ਲੋ ਜੀ, ਫੜੇ ਗਏ ਪੰਜ ਲੱਖ ਦੀ ਲੁੱਟ ਕਰਨ ਵਾਲੇ। ਕੱਲ੍ਹ ਯਾਨੀ ਕਿ ਦੋ ਸਤੰਬਰ ਨੂੰ ਬਠਿੰਡਾ ਦੇ ਜੋਧਪੁਰ ਰੋਮਾਣਾ ਦੇ ਵਿੱਚ ਇੱਕ ਪੰਪ ਤੇ, ਪੈਟਰੋਲ ਪੰਪ ਤੇ ਲੱਗੇ ਮੁਲਾਜ਼ਮ ਨੂੰ ਇਹਨਾਂ ਨੇ ਲੁੱਟਿਆ ਸੀਗਾ, ਪੰਜ ਲੱਖ ਦੀ ਖੋਹ ਕੀਤੀ ਸੀ। ਜਿਹੜਾ ਉਹ ਪੈਟਰੋਲ ਪੰਪ ਦਾ ਮੁਲਾਜ਼ਮ ਸੀਗਾ, ਉਹ ਕੈਸ਼ ਜਮ੍ਹਾਂ ਕਰਾਉਣ ਚੱਲਿਆ ਸੀ ਆਪਣੇ ਇੱਕ ਪੰਪ ਤੋਂ ਦੂਜੇ ਪੈਟਰੋਲ ਪੰਪ 'ਤੇ, ਅਤੇ ਰਸਤੇ ਦੇ ਵਿੱਚ ਘੇਰ ਕੇ ਇਹਨਾਂ ਨੇ, ਜਿਹੜੇ ਇਹਨਾਂ ਪੰਜ ਬੰਦਿਆਂ ਨੇ ਉਹਦੇ ਤੋਂ ਪੰਜ ਲੱਖ ਰੁਪਇਆ ਖੋਹ ਲਿਆ ਸੀ। ਅਤੇ ਇਹਦੇ ਵਿੱਚ ਦੋ ਹੋਰ ਸ਼ਾਮਲ ਸੀ ਬੰਦੇ, ਜਿਹੜੇ ਟੋਟਲ ਸੱਤ ਗ੍ਰਿਫਤਾਰ ਕੀਤੇ ਹੈ। ਇੱਕ ਜਿਹੜਾ ਸੀਗਾ ਮਾਸਟਰ ਮਾਈਂਡ, ਉਹ ਪੈਟਰੋਲ ਪੰਪ 'ਤੇ ਹੀ ਉਹਦੇ ਨਾਲ ਕੰਮ ਕਰਦਾ ਸੀਗਾ, ਜਿਸ ਤੋਂ ਖੋਹੇ ਗਏ ਪੈਸੇ, ਉਹਦੇ ਨਾਲ ਹੀ ਉੱਥੇ ਕੰਮ ਕਰਦਾ ਸੀ। ਅਤੇ ਇੱਕ ਹੋਰ ਸੀਗਾ ਮਾਸਟਰ ਮਾਈਂਡ। ਤੁਸੀਂ ਆਹ ਦੇਖ ਸਕਦੇ ਹੋ, ਹਥਿਆਰ ਬੜੇ ਖਤਰਨਾਕ ਸੀ ਇਹਨਾਂ ਕੋਲੇ। ਘਣ ਸੀਗਾ ਜਿਹੜਾ ਢੂਹੀ 'ਚ ਮਾਰਿਆ ਸੀਗਾ, ਅਤੇ ਇੱਕ ਚੈਨ ਸੈੱਟ ਦਾ ਜਿਹੜਾ ਗੋਲ ਚੱਕਰ ਹੁੰਦਾ ਉਹ ਜੁੜਿਆ ਹੋਇਆ ਪਾਈਪ ਨਾਲ। ਸੱਤ ਟੋਟਲ ਹੈਗੇ ਆ, ਅਤੇ ਰਾਹ ਦੇ ਵਿੱਚ ਘੇਰ ਕੇ ਇਹਨਾਂ ਨੇ ਪੰਜ ਬੰਦਿਆਂ ਨੇ ਕੱਲ੍ਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਇਹਨਾਂ 'ਤੇ ਪਹਿਲਾਂ ਵੀ ਕੇਸ ਦਰਜ ਨੇ। ਅੱਜ ਐਸ ਐਸ ਪੀ ਬਠਿੰਡਾ ਨੇ ਕਾਨਫਰੰਸ ਕੀਤੀ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਖਤਰਨਾਕ ਹਥਿਆਰ ਨੇ, ਜੇ ਕਿਸੇ ਦੇ ਵੱਜੇ ਤਾਂ ਜਾਨ ਵੀ ਜਾ ਸਕਦੀ ਹੈ। ਪੁਲਿਸ ਨੇ ਅੱਜ ਇਹਨਾਂ ਨੂੰ ਕਾਬੂ ਕਰਕੇ ਕੁਛ ਹੀ ਘੰਟਿਆਂ 'ਚ ਕਾਬੂ ਕਰ ਲਿਆ ਸੀ, ਟਰੇਸ ਕਰਕੇ ਬੰਦਿਆਂ ਨੂੰ। ਬਠਿੰਡੇ ਦੇ ਆਸੇ-ਪਾਸੇ ਦੇ ਰਹਿਣ ਵਾਲੇ ਹੈਗੇ, ਅਤੇ ਅੱਜ ਇਹਨਾਂ ਨੂੰ ਹੁਣ ਲਿਆਇਆ ਜਾਊਗਾ ਅਦਾਲਤ ਦੇ ਵਿੱਚ, ਰਿਮਾਂਡ ਹਾਸਲ ਕਰਕੇ ਹੋਰ ਵੀ ਪੁੱਛਗਿੱਛ ਕਰਨਗੇ। ਕੋਈ ਹੋਰ ਵੀ ਵਾਰਦਾਤਾਂ ਜਾਂ ਹੋਰ ਡਿਟੇਲ ਇਸ ਕੇਸ ਬਾਰੇ ਕੋਈ ਪੁੱਛਣਗੇ। ਅਤੇ ਇੱਕ ਆਹ ਸੀ ਹਥਿਆਰ, ਕਾਫੀ ਹਥਿਆਰ ਇਹਨਾਂ ਕੋਲੇ ਹੈਗੇ ਆ, ਅਤੇ ਜਿਹੜੀ ਨਕਦੀ ਸੀਗੀ ਪੰਜ ਲੱਖ ਦੀ, ਉਹ ਵੀ ਬਰਾਮਦ ਕਰ ਲਈ ਹੈ। ਦੱਸਿਆ ਐਸ ਐਸ ਪੀ ਸਾਹਿਬ ਨੇ ਕਿ ਇਹਨਾਂ ਨੇ ਲੁੱਟ ਦਾ ਜਿਹੜਾ ਪੈਸਾ ਸੀਗਾ ਉਹ ਆਪਸ ਦੇ ਵਿੱਚ ਵੰਡ ਚੁੱਕੇ ਸੀਗੇ ਇਹ ਸੱਤੇ। ਉਸ ਤੋਂ ਬਾਅਦ ਟਰੇਸ ਕੀਤਾ। ਆਹ ਦੇਖੋ, ਪੰਜ ਲੱਖ ਰੁਪਈਆ ਕੈਸ਼ ਇੱਕ ਆਹ ਸੀ ਅਤੇ ਇੱਕ ਦੂਜੇ ਡੱਬੇ ਦੇ ਵਿੱਚ। ਟੋਟਲ ਪੰਜ ਲੱਖ ਜਿਹੜਾ ਸੀਗਾ ਲੁੱਟ ਦਾ, ਉਹ ਬਰਾਮਦ ਕਰ ਲਿਆ ਇਹਨਾਂ ਤੋਂ। ਨਾਲ ਹੀ ਕੰਮ ਕਰਦਾ ਸੀ ਜਿਹੜਾ ਮਾਸਟਰ ਮਾਈਂਡ ਸੀ। ਤਾਂ ਬੜੀ ਮੁਸਤੈਦੀ ਦਿਖਾਈ ਬਠਿੰਡਾ ਪੁਲਿਸ ਨੇ ਕੁਛ ਹੀ ਘੰਟਿਆਂ 'ਚ ਕਾਬੂ ਕਰਕੇ। ਅੱਜ ਇਸ ਸੰਬੰਧੀ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਿਆ। ਦੇਖੋ, ਟੂਟੀ ਦੀਆਂ ਪਾਈਪਾਂ ਨੇ, ਇੱਕ ਘਾਣਾ ਹੈ ਤੇ ਇੱਕ ਚੈਨ ਦਾ ਚੱਕਰ ਸੀ, ਉਹਦਾ ਹਥਿਆਰ ਬਣਾਇਆ ਹੋਇਆ ਇਹਨਾਂ ਨੇ।